ਹੋ ਹੋ
ਹਾਂ ਮੀਰ ਪੀਰੀ ਵਾਲੇ ਗੁਰੂ, ਮੀਰ ਪੀਰੀ ਵਾਲੇ ਗੁਰੂ, ਧੰਨ ਛੇਵੇਂ ਪਾਤਸ਼ਾਹ ਜੀ।
ਹਾਂ ਮੀਰੀ ਪੀਰੀ ਵਾਲੇ ਗੁਰੂ, ਮੀਰੀ ਪੀਰੀ ਵਾਲੇ ਗੁਰੂ, ਧੰਨ ਛੇਵੇਂ ਪਾਤਸ਼ਾਹ ਜੀ।
ਹਾਂ ਢਾਡੀ ਕਲਾ ਨੂੰ ਹੈ ਜੱਗ,
ਢਾਡੀ ਕਲਾ ਨੂੰ ਹੈ ਜੱਗ ਵਿੱਚ ਸਤਿਕਾਰਿਆ, ਢਾਡੀ ਕਲਾ ਨੂੰ ਹੈ ਜੱਗ ਵਿੱਚ ਸਤਿਕਾਰਿਆ।
ਹਾਂ ਨੱਥ ਮੱਲ ਅਬਦੁਲ ਨੂੰ, ਨੱਥ ਮੱਲ ਅਬਦੁਲ ਨੂੰ ਹਾਥੀ ਤੇ ਬਿਠਾ ਕੇ ਲਿਆਂਦਾ।
ਹਾਂ ਨੱਥ ਮਲ ਅਬਦੁਲ ਨੂੰ, ਨੱਥ ਮਲ ਅਬਦੁਲ ਨੂੰ ਹੱਥ ਤੇ ਬਿਠਾ ਕੇ ਲਿਆਂਦਾ।
ਹਾਂ ਬਾਬੇ ਬਿਧੀ ਚੰਦ ਦੁਆਰਾ,
ਬਾਬੇ ਬਿਧੀ ਚੰਦ ਦੁਆਰਾ ਕੀਤਾ ਉਪਕਾਰ ਹੈ, ਬਾਬੇ ਬਿਧੀ ਚੰਦ ਦੁਆਰਾ ਕੀਤਾ ਉਪਕਾਰ ਹੈ।
ਢਾਡੀ ਕਲਾ ਨੂੰ ਹੈ, ਢਾਡੀ ਕਲਾ ਨੂੰ ਹੈ ਗੁਰਾਂ ਦਿੱਤੀ ਵਡਿਆਈ ਬਹੁਤੀ। ਮੈਂ ਹਾਂ ਮੈਂ ਹਾਂ ਢਾਡੀ ਖਸਮ ਕਾ, ਮੈਂ ਹਾਂ ਢਾਡੀ ਖਸਮ ਕਾ ਮੁਖ ਚੋਂ ਉਚਾਰਿਆ। ਹਾਂ ਢਾਡੀ ਕਲਾ ਤਾਈ ਗੁਰਾਂ, ਢਾਡੀ ਕਲਾ ਤਾਈ ਗੁਰਾਂ ਦਿੱਤੀ ਵਡਿਆਈ ਬਹੁਤੀ।
ਹਾਂ ਢਾਡੀ ਕਲਾ ਤਾਈ ਗੁਰਾ, ਢਾਡੀ ਕਲਾ ਤਾਈ ਗੁਰਾ ਦਿੱਤੀ ਵਡਿਆਈ ਬਹੁਤੀ।
ਹਾਂ ਮੈਂ ਹਾਂ ਢਾਡੀ ਖਸਮ ਕਾ,
ਮੈਂ ਹਾਂ ਢਾਡੀ ਖਸਮ ਕਾ ਚੋਂ ਉਚਾਰਿਆ।
ਮੁਖ
ਮੈਂ ਹਾਂ ਢਾਡੀ ਖਸਮ ਕਾ ਮੁਖ ਚੋਂ ਉਚਾਰਿਆ।
ਹਾਂ ਹੁੰਦੀ ਰਹੂ ਮਹਿਮਾ ਸਦਾ, ਹੋ ਹੁੰਦੀ ਰਹੂ ਮਹਿਮਾ ਸਦਾ, ਹੁੰਦੀ ਰਹੂ ਮਹਿਮਾ ਸਦਾ ਜੱਗ ਵਿੱਚ ਭਾਗ ਸਿੰਘਾ।
ਹੋ ਹੁੰਦੀ ਰਹੂ ਮਹਿਮਾ ਸਦਾ ਜੱਗ ਵਿੱਚ ਭਾਗ ਸਿੰਘਾ, ਜੱਗ ਵਿੱਚ ਭਾਗ ਸਿੰਘਾ।
ਹਾਂ ਹੁੰਦੀ ਰਹੂ ਮਹਿਮਾ ਸਦਾ, ਹੁੰਦੀ ਰਹੂ ਮਹਿਮਾ ਸਦਾ ਜੱਗ ਵਿੱਚ ਭਾਗ ਸਿੰਘਾ।
ਹਾਂ ਹੁੰਦੀ ਰਹੂ ਜੱਗ ਵਿੱਚ, ਹੁੰਦੀ ਰਹੂ ਜੱਗ ਵਿੱਚ ਮਹਿਮਾ ਸਦਾ ਭਾਗ ਸਿੰਘਾ।
ਹਾਂ ਵਿੱਚ ਦਰਬਾਰ ਗਾਈ,
ਵਿੱਚ ਦਰਬਾਰ ਗਾਈ ਢਾਡੀਆਂ ਨੇ ਵਾਰਿਆ, ਵਿੱਚ ਦਰਬਾਰ ਗਾਈ ਢਾਡੀਆਂ ਨੇ ਵਾਰਿਆ, ਵਿੱਚ ਦਰਬਾਰ ਗਾਈ ਢਾਡੀਆਂ ਨੇ ਵਾਰਿਆ।
ਹੋ ਹੋ।
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਵਿੱਚ ਸੁਭਾਈਮਾਨ ਸਤਿਗੁਰਾਂ ਦੀ ਸਾਜਿਨਵਾਜੀ ਖਾਲਸਾ ਸਾਧ ਸੰਗਤ ਜੀ, ਦੋਵੇਂ ਹੱਥ ਜੋੜ ਕੇ ਬੜੇ ਅਦਬ ਸਹਿਤ ਬੇਨਤੀ ਕਰਦੇ ਹਾਂ, ਸਾਰੀ ਸੰਗਤ ਪਿਆਰ ਦੇ ਘਰ ਵਿੱਚ ਆਓ, ਗੁਰੂ ਚਰਨਾਂ ਤੇ ਸੀਸ ਝੁਕਾਓ, ਫਤਿਹ ਬੁਲਾਓ, ਹਾਜ਼ਰੀ ਲਵਾਓ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਮਹਾਨ ਕਿਰਪਾ ਰਹਿਮਤ ਬਖਸ਼ਿਸ਼ ਹੋਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਸਾਡੇ ਅਤੀ ਸਤਿਕਾਰਯੋਗ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਮਹਾਂਪੁਰਖ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਆਪ ਗੁਰੂ ਕੀਆਂ ਸੰਗਤਾਂ ਦਾ ਸਹਿਯੋਗ ਲੈ ਕੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਇਸ ਪਵਿੱਤਰ ਨਗਰ ਵਿੱਚ ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਮਹਾਂਪੁਰਖਾਂ ਵੱਲੋਂ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਸਨਮਾਨਯੋਗ ਸਾਧ ਸੰਗਤ ਜੀ, ਕੱਲ ਨਗਰ ਕੀਰਤਨ ਦੀ ਹਾਜ਼ਰੀ ਸੀ ਤੇ ਨਗਰ ਕੀਰਤਨ ਦੇ ਵਿੱਚ ਵੀ ਆਪ ਗੁਰੂ ਕੀ ਸੰਗਤ ਨੇ ਇਸੇ ਤਰ੍ਹਾਂ ਪਰਿਵਾਰਾਂ ਦੇ ਸਹਿਤ ਹਾਜ਼ਰੀ ਲਵਾਈ। ਅੱਜ ਢਾਡੀ ਦਰਬਾਰ ਦੀ ਹਾਜ਼ਰੀ ਆ, ਕੱਲ ਨੂੰ ਕਵੀਸ਼ਰੀ ਦਰਬਾਰ ਆ। ਜਿਵੇਂ ਅੱਜ ਆਪ ਗੁਰੂ ਕੀਆਂ ਸੰਗਤਾਂ ਪਰਿਵਾਰਾਂ ਦੇ ਸਹਿਤ ਹਾਜ਼ਰੀ ਲਵਾ ਰਹੇ ਹੋ, ਕੱਲ ਨੂੰ ਵੀ ਆਪ ਜੀ ਨੇ ਭਾਈ ਇਸੇ ਤਰ੍ਹਾਂ ਹਾਜ਼ਰੀ ਲਵਾਉਣੀ। ਸਨਮਾਨਯੋਗ ਸਾਧ ਸੰਗਤ ਜੀ, ਢਾਡੀ ਦਰਬਾਰ ਦੀ ਆਰੰਭਤਾ ਹੋਈ। ਆਰੰਭਤਾ ਦੇ ਸਮੇਂ ਪੰਥ ਦਾ ਨਾਮਵਰ ਢਾਡੀ ਜਥਾ ਗਿਆਨੀ Gurpartap Singh ji ਪਦਮ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਿਵੇਂ ਹੋਈ ਤੇ ਕਿਉਂ ਲੋੜ ਪਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਨ ਦੀ, ਉਹ ਪ੍ਰਸੰਗ ਉਹਨਾਂ ਨੇ ਤੁਹਾਡੀ ਸੇਵਾ ਵਿੱਚ ਕਹਿਣ ਦਾ ਯਤਨ ਕੀਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਤੋਂ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਚਾਰ ਤਖਤ ਸੀ, ਚਾਰ ਤਖਤ, ਦਿੱਲੀ ਦਾ, ਲਾਹੌਰ ਦਾ, ਆਗਰੇ ਦਾ ਤੇ ਕਲਾਨੌਰ ਦਾ। ਪਰ ਉਹਨਾਂ ਤਖਤਾਂ ਦੇ ਉੱਤੇ ਜਿਹੜੇ ਜਰਵਾਣੇ ਲੋਕ ਬੈਠੇ ਸੀ ਨਾ, ਉਹ ਕਸਾਈਆਂ ਦਾ ਰੂਪ ਧਾਰਨ ਕਰਕੇ ਬੈਠੇ ਹੋਏ ਸੀ। ਜੇ ਕੋਈ ਇਨਸਾਫ ਲੈਣ ਵਾਸਤੇ ਉਹਨਾਂ ਦੇ ਦਰਬਾਰ ਵਿੱਚ ਚਲਿਆ ਜਾਂਦਾ ਸੀ, ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਲੱਗੇ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ। ਫਿਰ ਸਮੇਂ ਨੂੰ ਸਮਝਦਿਆਂ ਹੋਇਆਂ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ ਤੇ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਗੱਲ ਕਹੀ ਕਿ ਜਿਹਨੂੰ ਕਿਤੋਂ ਵੀ ਇਨਸਾਫ ਨਾ ਮਿਲੇ, ਉਹਨੂੰ ਇਨਸਾਫ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਕਰੇਗਾ। ਜਿਹਦੀ ਕਿਤੇ ਨਾ ਸੁਣੀ ਜਾਵੇ, ਉਹਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣੀ ਜਾਏਗੀ। ਇਹ ਪ੍ਰਸੰਗ ਬੜੇ ਪਿਆਰ ਦੇ ਨਾਲ ਗਿਆਨੀ Gurpartap singh ਜੀ ਪਦਮ ਆਪ ਸੰਗਤ ਦੇ ਨਾਲ ਸਾਂਝਾ ਕਰਕੇ ਗਏ। ਸਾਨੂੰ ਵਿਸ਼ਾ ਮਿਲਿਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਵੇਂ ਸੁਰ ਸਿੰਘ ਨਗਰ ਵਿੱਚ ਆ ਕੇ ਚਰਨ ਪਾਉਂਦੇ ਆ, ਉਹ ਪ੍ਰਸੰਗ ਤੁਹਾਡੀ ਸੇਵਾ ਵਿੱਚ ਕਹਿਣ ਦਾ ਯਤਨ ਕਰਨਾ। ਹੱਲੇ ਦੇ ਨਾਲ ਇੱਕ ਨਗਮਾ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਏ। ਸਨਮਾਨਯੋਗ ਸਾਧ ਸੰਗਤ ਜੀ, ਸਾਡੇ ਅਤੀ ਸਤਿਕਾਰਯੋਗ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਮਹਾਂਪੁਰਖ, ਪੰਥ ਦੀ ਸਤਿਕਾਰਤ ਹਸਤੀ, ਮਰਿਆਦਾ ਪੁਰਸ਼ੋਤਮ ਮਹਾਂਪੁਰਖ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਪੰਥ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕਮਰ ਕੱਸਾ ਕੀਤਾ ਹੋਇਆ ਤੇ ਦਿਨ ਰਾਤ ਇੱਕ ਕੀਤਾ ਹੋਇਆ ਮਹਾਂਪੁਰਖਾਂ ਵੱਲੋਂ ਸਿੱਖੀ ਦੇ ਪ੍ਰਚਾਰ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਅੰਮ੍ਰਿਤ ਸੰਚਾਰ ਕਰਵਾਉਣੇ, ਟੁੱਟਿਆਂ ਹੋਇਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੋੜਨਾ, ਇਹ ਵੱਡਾ ਉਦਮ ਆ, ਇਹ ਵੱਡਾ ਉਪਰਾਲਾ ਹੈ ਮਹਾਂਪੁਰਖਾਂ ਵੱਲੋਂ। ਵੱਖ-ਵੱਖ ਜਗ੍ਹਾ ਦੇ ਉੱਤੇ ਗੁਰਮਤਿ ਸੰਗੀਤ ਵਿਦਿਆਲੇ ਮਹਾਂਪੁਰਖਾਂ ਵੱਲੋਂ ਚਲਾਏ ਜਾ ਰਹੇ ਆ ਔਰ ਵਿਦਿਆਲਿਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਤੰਤੀ ਸਾਜ਼ਾਂ ਦੀ ਸਿਖਲਾਈ ਮਹਾਂਪੁਰਖਾਂ ਵੱਲੋਂ ਦਿੱਤੀ ਜਾ ਰਹੀ ਹੈ। ਇਹ ਉਹ ਤੰਤੀ ਸਾਜ਼ ਜਿਹੜੇ ਸਾਜ਼ ਅੱਜ ਸਾਡੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਆ। ਅੱਜ ਕਿਸੇ ਉਸਤਾਦ ਦੇ ਕੋਲੋਂ ਤੰਤੀ ਸਾਜ਼ ਸਿੱਖਣ ਵਾਸਤੇ ਜਾਣਾ ਹੋਵੇ ਨਾ, ਤੇ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਉਸਤਾਦ ਮਹੀਨੇ ਦੀ ਫੀਸ ਲੈਂਦੇ ਆ। ਪਰ ਮਹਾਂਪੁਰਖਾਂ ਵੱਲੋਂ ਵੇਖੋ ਵੱਡੇ ਪਰਉਪਕਾਰ ਆ, ਵੱਖ-ਵੱਖ ਜਗ੍ਹਾ ਦੇ ਉੱਤੇ ਵਿਦਿਆਲੇ ਚਲਾਏ ਜਾ ਰਹੇ ਆ, ਜਿੱਥੇ ਬੱਚਿਆਂ ਨੂੰ ਧਾਰਮਿਕ ਪੜ੍ਹਾਈ ਦਿੱਤੀ ਜਾ ਰਹੀ ਏ, ਉੱਥੇ ਨਾਲ ਦੀ ਨਾਲ ਦੁਨਿਆਵੀ ਪੜ੍ਹਾਈ ਵੀ ਮਹਾਂਪੁਰਖਾਂ ਵੱਲੋਂ ਦਿੱਤੀ ਜਾ ਰਹੀ ਏ। ਪਰ ਕਿਸੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ, ਕੋਈ ਫੀਸ ਨਹੀਂ ਲਈ ਜਾਂਦੀ। ਇਹ ਵੱਡਾ ਪਰਉਪਕਾਰ ਹੈ ਉਹਨਾਂ ਮਹਾਂਪੁਰਖਾਂ ਵੱਲੋਂ। ਸਨਮਾਨਯੋਗ ਸਾਧ ਸੰਗਤ ਜੀ, ਜਿਹੜੇ ਬਚਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਲ ਕੀਤੇ ਸੀ ਨਾ ਕਿ ਬਾਬਾ ਜੀ ਤੁਹਾਡੇ ਦਰ ਦੇ ਕੂਕਰ ਵੀ ਬਲੀ ਹੋਣਗੇ, ਤੁਹਾਡੇ ਦਰ ਦੇ ਕੁੱਤਿਆਂ ਵਿੱਚ ਵੀ ਕਰਾਮਾਤਾਂ ਹੋਣਗੀਆਂ, ਤੇ ਜਿਹੜੇ ਗੁਰੂ ਕੇ ਸਿੱਖ ਜਿਨ੍ਹਾਂ ਦੇ ਕਾਰਜ ਅੜੇ ਹੋਣਗੇ, ਜੇ ਉਹ ਤੁਹਾਡਾ ਨਾਮ ਲੈ ਕੇ ਕਾਰਜ ਕਰਨ ਵਾਸਤੇ ਤੁਰ ਪੈਣਗੇ, ਉਹਨਾਂ ਦੇ ਕਾਰਜ ਰਾਸ ਹੋ ਜਾਣਗੇ। ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਲ ਕੀਤੇ ਸੀ। ਔਰ ਮੈਂ ਕਈ ਵਾਰ ਸੋਚਦਾ ਨਾ ਕਿ ਉਹ ਬਚਨ ਅੱਜ ਵੀ ਇਸ ਘਰ ਵਿੱਚ ਪ੍ਰਤੱਖ ਵਰਤਦੇ ਆ। ਅੱਜ ਵੀ ਮਹਾਂਪੁਰਖਾਂ ਦਾ ਨਾਮ ਲੈ ਕੇ ਤੁਰ ਪਈਏ, ਅੜੇ ਹੋਏ ਕਾਰਜ ਅੱਜ ਵੀ ਸਿੱਖਾਂ ਦੇ ਰਾਸ ਹੁੰਦੇ ਆ। ਤੇ ਬੁੱਲੇ ਸ਼ਾਹ ਕਹਿੰਦਾ, ਤੇਰੀ ਵੇਖਣ ਵਾਲੀ ਅੱਖ ਨਹੀਂ ਤੇ ਰੱਬ ਤੈਥੋਂ ਵੱਖ ਨਹੀਂ। ਲੈ ਚਲੋ ਆਪਣੀ ਸੁਰਤ ਨੂੰ ਪੜਾਣੇ ਨਗਰ ਵਿੱਚ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਸੋਹਣਿਆਂ ਦੇ ਸੁਲਤਾਨ ਦਾਤਾ ਬੰਦੀ ਛੋੜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਲੱਗਾ ਹੋਇਆ ਦਰਬਾਰ। ਜਿਵੇਂ ਆਪ ਗੁਰੂ ਕੀ ਸੰਗਤ ਸੱਜ ਬੈਠੇ ਹੋ, ਇਸੇ ਤਰ੍ਹਾਂ ਸੰਗਤ ਬੈਠੀ ਹੋਈ ਏ, ਲਾਈਨ ਲੱਗੀ ਹੋਈ ਏ। ਵਾਰੀ ਵਾਰੀ ਸੰਗਤ ਮਹਾਰਾਜ ਦੇ ਚਰਨਾਂ ਵਿੱਚ ਭੇਟਾ ਰੱਖ ਕੇ ਗੁਰੂ ਕੀ ਸੰਗਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕਰਕੇ ਸੰਗਤ ਮਹਾਰਾਜ ਦੇ ਕੋਲੋਂ ਖੁਸ਼ੀ ਪ੍ਰਾਪਤ ਕਰ ਰਹੀ ਏ। ਸੁਰ ਸਿੰਘ ਦੀ ਧਰਤੀ ਦੇ ਰਹਿਣ ਵਾਲਾ ਗੁਰੂ ਕਾ ਸਿੱਖ ਭਾਈ ਭਾਗਮਲ, ਉਹ ਵੀ ਲਾਈਨ ਵਿੱਚ ਆ ਕੇ ਲੱਗਾ ਹੋਇਆ। ਵਾਰੀ ਵਾਰੀ ਸੰਗਤ ਮੱਥਾ ਟੇਕ ਕੇ ਨਮਸਕਾਰ ਕਰਕੇ ਸਤਿਗੁਰਾਂ ਨੂੰ ਪਿੱਛੇ ਹਟਦੀ ਜਾ ਰਹੀ ਏ। ਕਰਦਿਆਂ ਕਰਦਿਆਂ ਵਾਰੀ ਆ ਗਈ ਭਾਈ ਭਾਗਮਲ ਜੀ ਦੀ। ਭਾਈ ਭਾਗਮਲ ਜੀ ਨੇ ਦੋਵੇਂ ਹੱਥ ਜੋੜ ਕੇ ਰੱਜ ਰੱਜ ਕੇ ਸਤਿਗੁਰੂ ਦੇ ਦਰਸ਼ਨ ਕੀਤੇ, ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ। ਤੇ ਭਾਈ ਭਾਗਮਲ ਜੀ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਮਿਹਰਾਂ ਦੇ ਘਰ ਵਿੱਚ ਆਓ, ਦਇਆ ਦੇ ਘਰ ਵਿੱਚ ਆਓ। ਸੱਚੇ ਪਾਤਸ਼ਾਹ ਮਹਾਰਾਜ, ਸੁਰ ਸਿੰਘ ਦੀ ਧਰਤੀ ਨੂੰ ਵੀ ਆ ਕੇ ਭਾਗ ਲਾਓ, ਆਪਣੇ ਪਵਿੱਤਰ ਚਰਨ ਨਗਰ ਸੁਰ ਸਿੰਘ ਦੇ ਵਿੱਚ ਪਾਓ। ਸੱਚੇ ਪਾਤਸ਼ਾਹ, ਮੇਰੀ ਭਾਵਨਾ ਹੈ, ਮੇਰੀ ਦਿਲੀ ਇੱਛਾ ਕਿ ਸੁਰ ਸਿੰਘ ਆਪ ਜੀ ਜ਼ਰੂਰ ਦਰਸ਼ਨ ਬਖਸ਼ੋ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਸਮਾਂ ਆਵੇਗਾ, ਅਸੀਂ ਸੁਰ ਸਿੰਘ ਵਿੱਚ ਜ਼ਰੂਰ ਆਵਾਂਗੇ। ਲਓ ਜੀ, ਸਮਾਂ ਆਪਣੀ ਚਾਲ ਚਾਲੇ ਚੱਲਦਾ ਗਿਆ। ਭਾਈ ਭਾਗਮਲ ਜੀ ਦੀ ਕੀਤੀ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹੋਈ ਪ੍ਰਵਾਨ। ਭਾਈ ਭਾਗਮਲ ਜੀ ਨੂੰ ਖਬਰ ਮਿਲੀ ਕਿ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨਗਰ ਸੁਰ ਸਿੰਘ ਦੇ ਵਿੱਚ ਆ ਰਹੇ ਆ। ਤੇ ਭਾਈ ਭਾਗਮਲ ਜੀ ਨੂੰ ਬੜਾ ਚਾਅ ਚੜਿਆ, ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੱਚੇ ਪਾਤਸ਼ਾਹ ਮਹਾਰਾਜ ਨੂੰ ਜੀ ਆਇਆਂ ਕਹਿਣ ਵਾਸਤੇ, ਸਤਿਗੁਰੂ ਜੀ ਦਾ ਸਵਾਗਤ ਕਰਨ ਵਾਸਤੇ, ਸਤਿਗੁਰਾਂ ਦਾ ਅਦਬ ਕਰਨ ਵਾਸਤੇ। ਲਓ ਜੀ, ਸੱਚੇ ਪਾਤਸ਼ਾਹ ਮਹਾਰਾਜ ਵੱਖ-ਵੱਖ ਨਗਰਾਂ ਵਿੱਚੋਂ ਚੱਲਦੇ ਚੱਲਦੇ ਹੋਏ ਸੁਰ ਸਿੰਘ ਨਗਰ ਵਿੱਚ ਆ ਗਏ ਆ। ਭਾਈ ਭਾਗਮਲ ਭਾਈ ਭਾਗਮਲ ਜੀ ਅਗਲਵਾਂਡੀ ਸਤਿਗੁਰਾਂ ਨੂੰ ਲੈਣ ਵਾਸਤੇ ਆਏ, ਹੋਰ ਵੀ ਨਾਲ ਗੁਰਸਿੱਖਾਂ ਨੂੰ ਨਾਲ ਲੈ ਕੇ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਿੱਥੇ ਆਪ ਆਏ, ਉੱਥੇ ਬਾਬਾ ਬਿਧੀ ਚੰਦ ਸਾਹਿਬ ਜੀ ਤੇ ਹੋਰ ਵੀ ਚੜ੍ਹਦੀ ਕਲਾ ਵਾਲੇ ਸਿੱਖ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਨਗਰ ਸੁਰ ਸਿੰਘ ਵਿੱਚ ਪਹੁੰਚ ਚੁੱਕੇ ਆ। ਭਾਈ ਭਾਗਮਲ ਜੀ ਲੈਣ ਵਾਸਤੇ ਗਏ, ਮਹਿਲਾਂ ਦੇ ਵਿੱਚ ਲੈ ਕੇ ਆ ਗਏ। ਸੁੰਦਰ ਆਸਣ ਲਗਾਇਆ ਗਿਆ, ਆਸਣ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੁਭਾਇਮਾਨ ਹੋਏ ਤੇ ਭਾਈ ਭਾਗਮਲ ਜੀ ਨੇ ਸਤਿਗੁਰੂ ਜੀ ਦੇ ਹੱਥ ਸੁੱਚੇ ਕਰਵਾਏ, ਸਤਿਗੁਰਾਂ ਦੇ ਪਵਿੱਤਰ ਚਰਨ ਸੁੱਚੇ ਕਰਵਾਏ ਆਪ ਆਪਣੇ ਹੱਥੀ। ਤੇ ਭਾਈ ਭਾਗਮਲ ਜੀ ਨੇ ਰੱਜ ਰੱਜ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ। ਇੱਕ ਹਜ਼ਾਰ ਵਿੱਘਾ ਜ਼ਮੀਨ ਭਾਈ ਭਾਗਮਲ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਤਿਗੁਰਾਂ ਨੂੰ ਅਰਦਾਸੇ ਕਰਵਾਈ ਤੇ ਨਾਲ ਹੀ ਸੁੰਦਰ ਮਹਿਲ ਉਹ ਵੀ ਸੱਚੇ ਪਾਤਸ਼ਾਹ ਮਹਾਰਾਜ ਦੇ ਸਨਮਾਨਯੋਗ ਸਾਧ ਸੰਗਤ ਜੀ ਸਤਿਗੁਰਾਂ ਦੀ ਸੇਵਾ ਵਿੱਚ ਹਾਜ਼ਰ ਕਰ ਦਿੱਤੇ। ਤੱਕੋ ਸਨਮਾਨਯੋਗ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੁਰ ਸਿੰਘ ਨਗਰ ਵਿੱਚ ਕਿਵੇਂ ਆਉਂਦੇ ਆ ਤੇ ਭਾਈ ਭਾਗਮਲ ਸਤਿਗੁਰਾਂ ਦੇ ਦਰਸ਼ਨ ਕਿਵੇਂ ਕਰਦਾ ਏ ਤੇ ਮਹਾਰਾਜ ਨੇ ਭਾਈ ਭਾਗਮਲ ਨੂੰ ਕੀ ਕੀ ਬਖਸ਼ਿਸ਼ਾਂ ਦੇ ਕੇ ਨਵਾਜਿਆ, ਕਿਵੇਂ ਸਤਿਗੁਰਾਂ ਨੇ ਇਹਦਾ ਅਦਬ ਕੀਤਾ। ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜੂਰੀ ਢਾਡੀ ਜਥਾ ਐਵੇਂ ਬੇਨਤੀ ਕਰਦਾ ਜੀ।
ਹੋ ਹੋ ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ।
ਭਾਈ ਭਾਗ ਮਲ ਨੇ ਦੀ ਪਹੁੰਚ ਪੁੜਾਣੇ ਅਰਜ ਗੁਜ਼ਾਰੀ, ਕਰ ਲਈ ਪਰਵਾਨ ਗੁਰਾਂ, ਕਰ ਲਈ ਪਰਵਾਨ ਗੁਰਾਂ, ਚਾਲੇ ਪੌਂਦ ਕੀਤੀ ਤਿਆਰੀ, ਕਰ ਲਈ ਪਰਵਾਨ ਗੁਰਾਂ, ਚਾਲੇ ਪੌਂਦ ਕੀਤੀ ਤਿਆਰੀ।
ਧੰਨ ਛਠਮ ਪਾਤਸ਼ਾਹ ਜੀ, ਧੰਨ ਛਠਮ ਪਾਤਸ਼ਾਹ ਜੀ, ਗੁਰੂ ਗਰੀਬ ਨਵਾਜ ਸਦਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ।
ਜਦ ਹੋ ਗਏ ਦਰਸ਼ਨ ਜੀ, ਜਦ ਹੋ ਗਏ ਦਰਸ਼ਨ ਜੀ, ਜਦ ਹੋ ਗਏ ਦਰਸ਼ਨ ਜੀ, ਨਾਲ ਖੁਸ਼ੀ ਦੇ ਮਨ ਸੀ ਭਰ ਗਏ। ਗੁਰਸਿੱਖ ਗੁਰੂ ਸੰਗ ਜੀ ਬਾਬਾ ਬਿਧੀ ਚੰਦ ਜੀ ਵਰਗੇ, ਗੁਰਸਿੱਖ ਗੁਰੂ ਸੰਗ ਜੀ ਬਾਬਾ ਬਿਧੀ ਚੰਦ ਜੀ ਵਰਗੇ।
ਕਰ ਕਰਕੇ ਸੇਵਾ ਜੋ, ਕਰ ਕਰਕੇ ਸੇਵਾ ਜੋ ਸੀਨਾ ਸਤਿਗੁਰ ਦਾ ਅਖਵਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ।
ਆ ਨਗਰ ਨਿਵਾਸੀਆਂ ਨੇ, ਆ ਨਗਰ ਨਿਵਾਸੀਆਂ ਨੇ, ਆ ਨਗਰ ਨਿਵਾਸੀਆਂ ਨੇ ਮਿਲ ਕੇ ਖੁਸ਼ੀਆਂ ਖੂਬ ਮਨਾਈਆਂ, ਕੀਤਾ ਜੀ ਆਇਆਂ ਨੂੰ, ਜੀ ਆਇਆਂ ਨੂੰ, ਕੀਤਾ ਜੀ ਆਇਆਂ ਨੂੰ, ਲਈਆਂ ਸੀ ਵੱਡੀਆਂ ਵਡਿਆਈਆਂ। ਆ ਨਗਰ ਨਿਵਾਸੀਆਂ ਨੇ ਮਿਲ ਕੇ ਖੁਸ਼ੀਆਂ ਖੂਬ ਮਨਾਈਆਂ, ਕੀਤਾ ਜੀ ਆਇਆਂ ਨੂੰ, ਲਈਆਂ ਸੀ ਵੱਡੀਆਂ ਵਡਿਆਈਆਂ, ਕੀਤਾ ਜੀ ਆਇਆਂ ਨੂੰ, ਲਈਆਂ ਸੀ ਵੱਡੀਆਂ ਵਡਿਆਈਆਂ।
ਤੱਕ ਐ ਤੱਕ ਐਸੀ ਸ਼ਰਧਾ ਨੂੰ, ਤੱਕ ਐਸੀ ਸ਼ਰਧਾ ਨੂੰ ਆ ਕੇ ਪਰੀਆਂ ਫੁੱਲ ਬਰਸਾਏ। ਆਸੁਰ ਸਿੰਘ ਸਤਿਗੁਰ ਨੇ ਸ਼ਰਨ ਤੇ ਚਰਨ ਮੁਬਾਰਕ ਪਾਏ। ਆਸੁਰ ਸਿੰਘ ਸਤਿਗੁਰ ਨੇ ਸੰਗ ਤੇ ਚਰਨ ਮੁਬਾਰਕ ਪਾਏ।
ਸੰਗ ਤੇ
ਚਰਨ ਮੁਬਾਰਕ ਪਾਏ।
ਸੰਗ ਤੇ
ਚਰਨ ਮੁਬਾਰਕ ਪਾਏ।
ਹੋ।
ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਭਾਗਮਲ ਜੀ ਦੇ ਮਹਿਲਾਂ ਵਿੱਚ ਚਲੇ ਗਏ। ਆਸਣ ਲਗਾਇਆ, ਸਤਿਗੁਰੂ ਜੀ ਦਾ ਅਦਬ ਕੀਤਾ, ਮਹਾਰਾਜ ਸਾਹਿਬ ਜੀ ਦੇ ਹੱਥ ਸੁੱਚੇ ਕਰਵਾਏ, ਸਤਿਗੁਰਾਂ ਦੇ ਚਰਨ ਭਾਈ ਭਾਗਮਲ ਜੀ ਨੇ ਆਪ ਸੁੱਚੇ ਕਰਵਾਏ। ਫਿਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਇਸ ਸੁਰ ਸਿੰਘ ਨਗਰ ਵਿੱਚ ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ। ਤੇ ਮਹਾਰਾਜ ਨੇ ਬਚਨ ਕੀਤੇ, ਭਾਈ ਭਾਗਮਲ ਜੀ ਸਮਾਂ ਆਵੇਗਾ ਇਹ ਸੁਰ ਸਿੰਘ ਨਗਰ ਸਿੱਖੀ ਦਾ ਕੇਂਦਰ ਬਣ ਜਾਵੇਗਾ, ਸਿੱਖੀ ਦਾ ਕੇਂਦਰ। ਮੈਂ ਸੋਚਦਾ ਹੁੰਨਾ ਕਿ ਮਹਾਪੁਰਖਾਂ ਵੱਲੋਂ ਕਿੰਨੇ ਵੱਡੇ ਉਦਮ ਉਪਰਾਲੇ, ਕਿੰਨੇ ਵੱਡੇ ਪੱਧਰ ਦੇ ਉੱਤੇ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ। ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਭਾਈ ਭਾਗਮਲ ਦੇ ਨਾਲ ਕੀਤੇ ਸੀ, ਉਹ ਬਚਨ ਅੱਜ ਸੱਚ ਹੋ ਰਹੇ ਆ। ਅੱਜ ਵੱਡੇ ਉਦਮ, ਵੱਡੇ ਉਪਰਾਲੇ ਮਹਾਪੁਰਖਾਂ ਵੱਲੋਂ ਸਿੱਖੀ ਦੇ ਪ੍ਰਚਾਰ ਵਾਸਤੇ ਇਸ ਸੁਰ ਸਿੰਘ ਨਗਰ ਤੋਂ ਕੀਤੇ ਜਾਂਦੇ ਆ। ਵਿਦੇਸ਼ਾਂ ਵਿੱਚ ਆਪ ਵੀ ਜਾ ਕੇ ਮਹਾਂਪੁਰਖਾਂ ਵੱਲੋਂ ਸਿੱਖੀ ਦਾ ਪ੍ਰਚਾਰ, ਫਿਰ ਵੱਖ-ਵੱਖ ਜਥਿਆਂ ਨੂੰ ਵੀ ਸਨਮਾਨਯੋਗ ਸਾਧ ਸੰਗਤ ਜੀ ਵਿਦੇਸ਼ਾਂ ਵਿੱਚ ਭੇਜ ਕੇ ਸਿੱਖੀ ਦਾ ਪ੍ਰਚਾਰ ਮਹਾਂਪੁਰਖਾਂ ਵੱਲੋਂ ਕੀਤਾ ਜਾ ਰਿਹਾ। ਦਲ ਪੰਥ ਫਿਰ ਜਿੱਥੇ ਵੀ ਜਾਂਦਾ ਹਰ ਤੀਸਰੇ ਦਿਨ ਅੰਮ੍ਰਿਤ ਸੰਚਾਰ ਮਹਾਂਪੁਰਖਾਂ ਵੱਲੋਂ ਕਰਵਾਇਆ ਜਾਂਦਾ। ਹਰ ਤੀਸਰੇ ਦਿਨ ਅੰਮ੍ਰਿਤ ਸੰਚਾਰ, ਪਿੰਡੋਂ ਪਿੰਡੀ ਦਲ ਪੰਥ ਜਾਂਦਾ ਹੈ, ਤਿੰਨ ਦਿਨ ਦੀਵਾਨ ਸਜਦੇ ਆ, ਵੱਡੀ ਗਿਣਤੀ ਵਿੱਚ ਗੁਰੂ ਕੀਆਂ ਸੰਗਤਾਂ ਹਾਜ਼ਰੀਆਂ ਲਵਾਉਂਦੀਆਂ। ਸਨਮਾਨਯੋਗ ਸਾਧ ਸੰਗਤ ਜੀ, ਫਿਰ ਇੱਕ ਹਜ਼ਾਰ ਵਿੱਘਾ ਜ਼ਮੀਨ ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਹਾਜ਼ਰ ਕੀਤੀ। ਫਿਰ ਮਹਿਲ ਉਹ ਵੀ ਸੱਚੇ ਪਾਤਸ਼ਾਹ ਮਹਾਰਾਜ ਨੂੰ ਅਰਦਾਸੇ ਕਰਵਾ ਦਿੱਤੇ। ਸਨਮਾਨਯੋਗ ਸਾਧ ਸੰਗਤ ਜੀ, ਭਾਈ ਭਾਗਮਲ ਜੀ ਨੇ ਉਹ ਮਹਿਲ ਅੱਜ ਵੀ ਸਨਮਾਨਯੋਗ ਸਾਧ ਸੰਗਤ ਜੀ ਮੌਜੂਦ ਹੋ ਮੌਜੂਦ ਆਪ ਗੁਰੂ ਕੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਦਰਸ਼ਨ ਕਰਦੇ ਹੋ। ਵੱਡੀਆਂ ਸੇਵਾਵਾਂ ਉੱਥੇ ਵੀ ਮਹਾਂਪੁਰਖਾਂ ਵੱਲੋਂ ਨਿਭਾਈਆਂ ਜਾ ਰਹੀਆਂ, ਆਪ ਗੁਰੂ ਕੀਆਂ ਸੰਗਤਾਂ ਦਾ ਸਹਿਯੋਗ ਲੈ ਕੇ। ਇਸੇ ਤਰ੍ਹਾਂ ਭਾਈ ਮਹਾ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਸਰੂਪ ਸਿੰਘ ਜੀ ਕੜਿਆਣਾ ਸਾਹਿਬ ਸਜੇ ਹੋਏ ਆ। ਭਾਈ ਮਹਾ ਸਿੰਘ ਜੀ ਦਾ ਜਿਹੜਾ ਪਿਤਾ ਪੁਰਖੀ ਨਗਰ ਆ, ਸੁਰ ਸਿੰਘ ਨਗਰ ਆ। ਤੇ ਜਦੋਂ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਸਥਾਨਾਂ ਦੇ ਦਰਸ਼ਨ ਕਰਦੇ ਹੋ, ਉਹਦੇ ਬਿਲਕੁਲ ਨਾਲ ਹੀ ਉੱਥੇ ਭਾਈ ਮਹਾ ਸਿੰਘ ਜੀ ਦਾ ਅਸਥਾਨ ਜਿਹੜਾ ਉਹ ਵੀ ਮਹਾਂਪੁਰਖਾਂ ਵੱਲੋਂ ਸਨਮਾਨਯੋਗ ਸਾਧ ਸੰਗਤ ਜੀ ਉਸ ਸਥਾਨ ਦੀ ਵੀ ਸੇਵਾ ਬਾਬਾ ਜੀ ਹੋਣਾ ਵੱਲੋਂ ਬਹੁਤ ਚੜ੍ਹਦੀ ਕਲਾ ਦੇ ਨਾਲ ਆਪ ਗੁਰੂ ਕੀਆਂ ਸੰਗਤਾਂ ਦਾ ਸਹਿਯੋਗ ਲੈ ਕੇ ਕਰਵਾਈ ਜਾ ਰਹੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਰਪੰਚ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜਾਂਗਲਾ ਉਹ ਵੀ ਹਾਜ਼ਰੀ ਲਵਾ ਰਹੇ ਆ, ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ। ਸਿਮਰਨ ਹਸਪੀਟਲ ਇਹ ਭਿੱਖੀਵਿੰਡ ਵਾਲੇ, ਸੋ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਕੈਂਪ ਵੀ ਲਗਾਇਆ, ਮਹਾਰਾਜ ਕਿਰਪਾ ਕਰਨ। ਖੂਨਦਾਨ ਇਹ ਤਰਨਾ ਦਲ ਬਾਬਾ ਸੰਤ ਖਾਲਸਾ ਜੀ ਉਹਨਾਂ ਦੇ ਸਥਾਨ ਤੋਂ ਸਿੰਘ ਹਾਜ਼ਰੀ ਲਵਾ ਰਹੇ, ਪਿਆਰ ਦਿੱਤਾ ਹੈ। ਭਾਈ ਆਦੇਸ਼ ਪ੍ਰਤਾਪ ਸਿੰਘ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਆ। ਰਬਾਬੀ ਸਿੰਘ ਆ, ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਆ। ਭਾਈ ਜੁਝਾਰ ਸਿੰਘ ਜੀ ਉਹਨਾਂ ਦਾ ਧੰਨਵਾਦ, ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ, ਜਥੇਦਾਰ ਬਾਬਾ ਨਾਹਰ ਸਿੰਘ ਜੀ, ਬਾਬਾ ਸਾਧ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਜਜਬੀਰ ਸਿੰਘ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਵਿਦਿਆਲੇ ਦਾ ਢਾਡੀ ਜਥਾ, ਉਹਨਾਂ ਨੇ ਵੀ ਪਿਆਰ ਦਿੱਤਾ ਹੈ। ਵੀਰ ਬਿਕਰਮਜੀਤ ਸਿੰਘ ਜੌੜਾ, ਉਹਨਾਂ ਨੇ ਵੀ ਸਤਿਕਾਰ ਦਿੱਤਾ, ਉਹ ਵੀ ਵਿਦਿਆਲੇ ਦਾ ਜਥਾ ਹੈ। ਅਗਲਾ ਪ੍ਰੋਗਰਾਮ ਗਿਆਨੀ ਪਰਮਜੀਤ ਸਿੰਘ ਜੀ ਆਪ ਸੰਗਤ ਦੇ ਨਾਲ ਸਾਂਝਾ ਕਰਨਗੇ। ਸਾਡੇ ਤੋਂ ਬਾਅਦ ਆਉਣ ਵਾਲਾ ਪੰਥ ਦਾ ਨਾਮਵਰ ਢਾਡੀ ਜਥਾ, ਸਾਡੇ ਅਤੀ ਸਤਿਕਾਰਯੋਗ ਪੰਥ ਦੀ ਸਤਿਕਾਰਤ ਸ਼ਖਸੀਅਤ, ਜਿਨ੍ਹਾਂ ਦਾ ਢਾਡੀ ਕਲਾ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਾਡੇ ਅਤੀ ਸਤਿਕਾਰਯੋਗ ਗਿਆਨੀ ਸਰੂਪ ਸਿੰਘ ਜੀ ਕੜਿਆਣਾ ਸਾਹਿਬ, ਸਾਡੇ ਤੋਂ ਬਾਅਦ ਉਹਨਾਂ ਤੁਹਾਡੇ ਦਰਸ਼ਨ ਕਰਨੇ ਆ। ਸਾਰੇ ਜਥੇ ਨੇ ਅਦਬ ਦਿੱਤਾ ਹੈ, ਕੰਗ ਜੀ ਹੋਣਾ ਨੇ ਮਹਾਰਾਜ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਆ। ਗਿਆਨੀ ਮਿਲਖਾ ਸਿੰਘ ਜੀ ਮੌਜੀ ਸਾਹਿਬ, ਉਹਨਾਂ ਨੇ ਵੀ ਤੁਹਾਡੇ ਦਰਸ਼ਨ ਕਰਨੇ ਆ। ਤੁਹਾਡੇ ਨਗਰ ਦਾ ਮਾਣ ਭਾਈ ਬਗੀਚਾ ਸਿੰਘ ਜੀ ਬਲੇਰ ਕੌਮ ਦੇ ਨਾਮਵਰ ਕਵੀਸ਼ਰ, ਉਹਨਾਂ ਦੇ ਵੀ ਉਹਨਾਂ ਦੀ ਵੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ। ਵੀਰ ਪ੍ਰਦੀਪ ਸਿੰਘ ਰਾਲਚਾਲ ਸਭ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ। ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਾਬਾ।